ਵੱਖੋ ਵੱਖਰੇ ਕਿਆਸ ਲੱਗ ਰਹੇ ਆ, ਵੱਖੋ ਵੱਖਰੇ ਨਾਮ ਸਾਹਮਣੇ ਆ ਰਹੇ ਆ। ਗਿੱਦੜਬਾਹਾ ਹੌਟ ਸੀਟ ਬਾਰੇ ਗੱਲਬਾਤ ਕਰਦੇ ਆ ਗੱਲਬਾਤ ਕਰਦੇ ਆ ਵੀ ਉੱਥੇ ਕੌਣ ਜਿੱਤੂਗਾ। ਭਾਵੇਂ ਹਜੇ ਤੱਕ ਕਿਸੇ ਦਾ ਲਿਖਤੀ ਰੂਪ ਵਿੱਚ ਨਾਮ ਸਾਹਮਣੇ ਨਹੀਂ ਆਇਆ, ਪਰ ਲੋਕ ਸਮੇਂ-ਸਮੇਂ ਤੇ ਬਹੁਤ ਸਾਰੇ ਨਾਮ ਆਪਣੇ ਸਾਹਮਣੇ ਰੱਖ ਰਹੇ ਆ। ਤੇ ਕਿਹੜਾ ਨਾਮ ਜਿੱਤ ਸਕਦਾ ਉੱਥੋਂ, ਗਿੱਦੜਬਾਹੇ ਦੇ ਲੋਕ ਕਿਹਨੂੰ ਜਿਤਾਉਣਾ ਚਾਹੁੰਦੇ ਆ, ਇਸ ਬਾਰੇ ਗੱਲਬਾਤ ਕਰਾਂਗੇ। ਦੋਸਤੋ, ਤੁਸੀਂ ਵੀ ਜੇ ਉੱਥੇ ਗਿੱਦੜਬਾਹਾ ਦੇ ਵੋਟਰ ਹੁੰਦੇ ਤਾਂ ਤੁਸੀਂ ਕਿਸ ਨੂੰ ਜਿਤਾਉਂਦੇ? ਤੁਹਾਡੇ ਰਿਸ਼ਤੇਦਾਰ ਵੀ ਹੋਣਗੇ ਉੱਥੇ, ਤੁਹਾਡੀ ਕੀ ਰਾਏ ਹੈ ਇਸ ਬਾਰੇ ਤੁਸੀਂ ਦੱਸਣਾ। ਅਸੀਂ ਪਹਿਲਾ ਨਾਮ ਲੈਂਦੇ ਆ ਪਹਿਲਾ ਨਾਮ ਲੈਂਦੇ ਆ ਸਾਨੂੰ ਤਾਂ ਲੱਗਦਾ ਵੀ ਡਾਕਟਰ ਗੁਰਪ੍ਰੀਤ ਕੌਰ, ਸੀਐਮ ਭਗਵੰਤ ਸਿੰਘ ਜੀ ਦੀ ਧਰਮ ਪਤਨੀ, ਉਹ ਗਿੱਦੜਬਾਹਾ ਦੀ ਜਿਮਨੀ ਚੋਣ ਚੋਂ ਜਿੱਤ ਪ੍ਰਾਪਤ ਕਰਨਗੇ। ਗਿੱਦੜਬਾਹਾ ਹਲਕੇ ਤੋਂ ਪਹਿਲੇ ਨੰਬਰ ਤੇ ਉਹਨਾਂ ਦਾ ਨਾਮ ਆ ਰਿਹਾ। ਦੂਜੇ ਨੰਬਰ ਤੇ ਆ ਅੰਮ੍ਰਿਤਾ ਵੜਿੰਗ, ਕਾਂਗਰਸ ਦੇ ਰਾਜਾ ਵੜਿੰਗ ਆ ਜਿਹੜੇ ਪੰਜਾਬ ਪ੍ਰਧਾਨ, ਉਹਨਾਂ ਦੇ ਧਰਮ ਪਤਨੀ ਆ, ਉਹ ਵੀ ਦਾਅਵੇਦਾਰ ਮਜ਼ਬੂਤ ਮੰਨੇ ਜਾ ਰਹੇ ਆ। ਤੀਜੇ ਨੰਬਰ ਤੇ ਆ ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ। ਤੇ ਚੌਥਾ ਜਿਹੜਾ ਨਾਮ ਆ, ਇਹਨੂੰ ਤੁਸੀਂ ਚਰਚਾਵਾਂ ਦੇ ਵਿੱਚ ਅਕਸਰ ਸੁਣਦੇ ਰਹਿੰਦੇ ਹੋ, ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ। ਕਿਆਸ ਲਗਾਏ ਜਾ ਰਹੇ ਆ ਵੀ ਇਹ ਚਾਰੇ ਨਾਮ ਗਿੱਦੜਬਾਹਾ ਹਲਕੇ ਤੋਂ ਐਮਐਲਏ ਦੀਆਂ ਵੋਟਾਂ 'ਚ ਚੋਣ ਲੜਨਗੇ। ਗਿੱਦੜਬਾਹਾ ਦੇ ਲੋਕ ਕਿਸ ਨੂੰ ਬਹੁਮਤ ਦੇਣਗੇ, ਇਹ ਤਾਂ ਗਿੱਦੜਬਾਹਾ ਦੇ ਲੋਕਾਂ ਨੂੰ ਪਤਾ, ਪਰ ਜਿਹੜੇ ਤੁਸੀਂ ਵੇਖ ਰਹੇ ਹੋ, ਤੁਸੀਂ ਸਾਨੂੰ ਵੀ ਦੱਸੋ। ਤੇ ਪੰਜਾਬ ਦੇ ਲੋਕਾਂ ਦੇ ਵੀ ਮਨ 'ਚ ਇੱਕ ਬੇਚੈਨੀ ਆ ਵੀ ਕਿਹੜਾ ਜਿੱਤੂਗਾ ਇਸ ਵਾਰ। ਤੁਸੀਂ ਇਹ ਚਾਰੇ ਨਾਮ ਧਿਆਨ 'ਚ ਕਰਕੇ ਤੇ ਸਾਨੂੰ ਦੱਸੋ ਵੀ ਇਹਨਾਂ ਚਾਰਾਂ ਨਾਮਾਂ 'ਚੋਂ ਤੁਹਾਨੂੰ ਕਿਹੜਾ ਲੱਗਦਾ ਵੀ ਜਿਹੜਾ ਉੱਥੇ ਜਿੱਤ ਸਕਦਾ। ਪੁਆਇੰਟ ਨੰਬਰ ਇੱਕ ਤੇ ਸੀਐਮ ਭਗਵੰਤ ਸਿੰਘ ਜੀ ਦੀ ਧਰਮ ਪਤਨੀ ਹੈ ਡਾਕਟਰ ਗੁਰਪ੍ਰੀਤ ਕੌਰ, ਇਹ ਵੀ ਮਜ਼ਬੂਤ ਕੈਂਡੀਡੇਟ ਦੱਸੇ ਜਾ ਰਹੇ ਆ। ਦੂਜੇ ਨੰਬਰ ਤੇ ਸ਼੍ਰੀਮਤੀ ਅੰਮ੍ਰਿਤਾ ਵੜਿੰਗ ਜੀ, ਇਹ ਵੀ ਮਜ਼ਬੂਤ ਕੈਂਡੀਡੇਟ ਦੱਸੇ ਜਾ ਰਹੇ ਆ। ਜਿਹੜਾ ਤੀਜੇ ਨੰਬਰ ਤੇ ਆ ਸਰਦਾਰ ਸੁਖਬੀਰ ਸਿੰਘ ਬਾਦਲ। ਕੁਝ ਕਿਆਸ ਲੱਗ ਰਹੇ ਆ ਵੀ ਡਿੰਪੀ ਢਿੱਲੋਂ ਨਿਊ ਦੀ ਬੱਸਾਂ ਵਾਲੇ, ਉਹ ਵੀ ਚੋਣ ਲੜ ਸਕਦੇ ਆ, ਪਰ ਉਹ ਉਹਨਾਂ ਦੀ ਪਾਰਟੀ ਦਾ ਮਸਲਾ, ਸ਼੍ਰੋਮਣੀ ਅਕਾਲੀ ਦਲ ਕਿਹਨੂੰ ਟਿਕਟ ਦਿੰਦਾ ਇਹ ਉਹਨਾਂ ਦਾ ਮਸਲਾ। ਪਰ ਜ਼ਿਆਦਾਤਰ ਲੋਕ ਸੁਖਬੀਰ ਸਿੰਘ ਬਾਦਲ ਬਾਦਲ ਕਰ ਰਹੇ ਆ। ਜਾਂ ਚੌਥੇ ਨੰਬਰ ਤੇ ਜਿਹੜਾ ਨਾਮ ਆ, ਇਹ ਤਾਂ ਲਗਭਗ ਜ਼ਿਆਦਾਤਰ ਲੋਕਾਂ ਦੀ ਜ਼ੁਬਾਨ ਤੇ ਆ ਇਹ ਨਾਮ, ਪ੍ਰਧਾਨ ਮੰਤਰੀ ਬਾਜੇਕੇ। ਤੁਸੀਂ ਕਿਸ ਨੂੰ ਬਹੁਮਤ ਦੇਣਾ ਚਾਹੁੰਦੇ ਹੋ? ਤੁਹਾਡੀ ਕੀ ਰਾਏ ਆ? ਕਿਹੜਾ ਲੋਕਾਂ ਦੇ ਮਸਲੇ ਵਿਧਾਨ ਸਭਾ 'ਚ ਲੈ ਕੇ ਬੋਲੂਗਾ, ਕਿਹੜਾ ਲੋਕਾਂ ਨੂੰ ਉਹਨਾਂ ਦੇ ਬਣਦੇ ਹੱਕ ਦਵਾ ਸਕਦਾ, ਧਾਰਮਿਕ, ਰਾਜਨੀਤਿਕ, ਸਮਾਜਿਕ ਪੱਧਰ ਤੇ ਜਿਹੜੇ ਲੋਕਾਂ ਦੇ ਮਸਲੇ ਹੁੰਦੇ ਆ, ਕਿਹੜਾ ਬੰਦਾ ਜ਼ਿਆਦਾ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਦਾ। ਆਖਿਰ ਗਿੱਦੜਬਾਹਾ ਦੇ ਲੋਕ ਕਿਹਨੂੰ ਫਤਵਾ ਦੇਣਗੇ? ਇਹ ਹੌਟ ਸੀਟ ਤਾਂ ਦੋਸਤੋ, ਕਿਉਂਕਿ ਜਿਹੜਾ ਸਾਰੇ ਪੰਜਾਬ ਦੀ ਰਾਜਨੀਤੀ ਆ ਅਗਲੀ, ਉਹ ਐਸੇ ਇਹਨਾਂ ਚਾਰਾਂ ਨਾਵਾਂ ਚੋਂ ਹੀ ਇੱਕ ਨਾਮ ਨੇ ਅੱਗੇ ਆ ਕੇ ਵੀਹ ਸੌ ਸਤਾਈ ਦੀਆਂ ਵੋਟਾਂ 'ਚ ਨਿਰਧਾਰਤ ਕਰਨੀ ਆ ਵੀ ਅਗਲਾ ਮੁੱਖ ਮੰਤਰੀ ਕੌਣ ਹੋਣ ਜਾ ਰਿਹਾ। ਉਹਦਾ ਇਹਨਾਂ ਚਾਰਾਂ ਨਾਵਾਂ 'ਚ ਹੀ ਭੇਤ ਛੁਪਿਆ ਵਾ। ਇਹ ਤੁਸੀਂ ਦੱਸਣਾ ਵੀ ਦੋ ਹਜ਼ਾਰ ਸਤਾਈ 'ਚ ਤੁਸੀਂ ਕਿਹਦਾ ਮੁੱਖ ਮੰਤਰੀ ਚਿਹਰਾ ਦੇਖਣਾ ਚਾਹੁੰਦੇ ਹੋ, ਉਸ ਹਿਸਾਬ ਨਾਲ ਤੁਸੀਂ ਆਪਦਾ ਕਮੈਂਟ ਲਿਖਣਾ ਤੇ ਅਸੀਂ ਵੀ ਦੇਖਣਾ ਚਾਹੁੰਦੇ ਹਾਂ ਵੀ ਲੋਕ ਕੀ, ਲੋਕਾਂ ਦੇ ਮਨ 'ਚ ਕੀ ਆ, ਤੇ ਪੰਜਾਬ ਦੇ ਲੋਕ ਵੀ ਬਹੁਤ ਉਤਸੁਕ ਆ ਦੇਖਣ ਲਈ, ਤੇ ਦੇਖਦੇ ਆ ਕਮੈਂਟਾਂ 'ਚ ਕੀ ਰਿਜ਼ਲਟ ਨਿਕਲਦਾ। ਧੰਨਵਾਦ ਦੋਸਤੋ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਤਦ ਤੱਕ ਲਈ ਜੁੜੇ ਰਹੋ ਸਾਡੇ ਪੇਜ ਦੇ ਨਾਲ, ਫੋਲੋ ਕਰ ਲਓ ਜੀ ਸਾਡੇ ਪੇਜ ਨੂੰ, ਤੇ ਇਹਦਾ ਕੀ ਰਿਜ਼ਲਟ ਨਿਕਲੂਗਾ ਕਮੈਂਟਾਂ ਦਾ ਉਹ ਵੀ ਅਸੀਂ ਦੱਸਾਂਗੇ। ਤੇ ਮੇਰਾ ਨਾਮ ਹੈ ਜੀ ਹਰਵਿੰਦਰ ਸਿੰਘ ਸੇਖੋਂ, ਸ਼ਹਿਰ ਜੈਤੋ ਆ ਸਾਡਾ, ਜ਼ਿਲ੍ਹਾ ਫਰੀਦਕੋਟ ਆ, ਪੰਜਾਬ ਦੇ ਵਾਸੀ ਹਾਂ। ਧੰਨਵਾਦ ਜੀ ਵੀਡੀਓ ਲਾਸਟ ਤੱਕ ਦੇਖਣ ਲਈ।